ਡਾਕਟਰ ਇਕਬਾਲ ਸਿੰਘ ਸਕਰੌਦੀ ਹੁਣਾਂ ਦੀ ਕਿਤਾਬ, ਜਿਹੜੀ ਕਹਾਣੀਆਂ ਦੀ ਕਿਤਾਬ ਹੈ, ਗੁਨਾਹਗਾਰ ਕੌਣ, ਅਸੀਂ ਲੋਕ ਅਰਪਣ ਕੀਤੀ। ਇਸ ਵਾਸਤੇ ਸਭ ਤੋਂ ਪਹਿਲਾਂ ਡਾਕਟਰ ਇਕਬਾਲ ਹੁਣਾਂ ਨੂੰ ਬਹੁਤ-ਬਹੁਤ ਵਧਾਈ ਹੋਵੇ ਤੇ ਦੁਆ ਵੀ ਹੈ ਕਿ ਇਹਨਾਂ ਦੀ ਇਹ ਕਿਤਾਬ ਪਹਿਲੀ ਕਿਤਾਬ ਹੀ ਹੋਵੇ ਕਹਾਣੀਆਂ ਦੀ, ਇਹਨਾਂ ਦੀ ਜਿਹੜੀ ਆਖਰੀ ਕਿਤਾਬ ਹੈ ਉਹ 30ਵੀਂ, 40ਵੀਂ ਹੋਵੇ। ਸੋ ਹੁਣ ਮੈਂ ਕਹਾਣੀਆਂ ਦੇ ਉੱਤੇ ਆਪਣੀ ਗੱਲ ਕਰਦਾ। 5 ਮਿੰਟ ਮੈਨੂੰ ਦਿੱਤੇ ਗਏ ਨੇ, 1-2 ਮਿੰਟ ਵੱਧ ਲੱਗ ਸਕਦੇ ਨੇ, ਸੋ ਇਹ ਮੈਂ ਪਹਿਲਾਂ ਹੀ ਮਾਫੀ ਮੰਗਦਾ। ਸਭ ਤੋਂ ਪਹਿਲਾਂ ਦੋਸਤੋ, ਕਹਾਣੀਆਂ ਦੀ ਗੱਲ ਕਰਦੇ ਹੋਏ ਮੈਂ ਇੱਕ ਛੋਟੀ ਜਿਹੀ ਮਿਸਾਲ ਤੁਹਾਡੇ ਨਾਲ ਸਾਂਝੀ ਕਰਦਾ। ਇੱਕ ਵਾਰ ਦੀ ਗੱਲ ਹੈ ਕਿ ਇੱਕ ਨੰਗਾ ਸੱਚ ਸੀ। ਉਹ ਨੰਗਾ ਸੱਚ ਇੱਕ ਪਿੰਡ ਦੇ ਵਿੱਚ ਚਲਿਆ ਗਿਆ। ਜਦੋਂ ਉਹ ਪਿੰਡ ਦੇ ਵਿੱਚ ਜਾ ਕੇ ਬੋਲਣ ਲੱਗਿਆ ਦੋਸਤੋ, ਤਾਂ ਪਿੰਡ ਦੇ ਲੋਕਾਂ ਨੇ ਉਸ ਨੰਗੇ ਸੱਚ ਦੀ ਗੱਲ ਸੁਣ ਕੇ ਉਹਨੂੰ ਬਹੁਤ ਮਾੜਾ ਚੰਗਾ ਬੋਲਿਆ, ਬੁਰਾ ਭਲਾ ਆਖਿਆ, ਉਸ ਨੂੰ ਗਾਲਾਂ ਕੱਢੀਆਂ, ਉਸ ਦੀ ਕੁੱਟਮਾਰ ਕੀਤੀ, ਕੱਪੜੇ ਪਾਟ ਗਏ, ਨੰਗਾ ਸੱਚ ਲਹੂ ਲੁਹਾਨ ਹੋ ਗਿਆ। ਉਹ ਇਸ ਦੁਰਗਤੀ ਕਰਵਾ ਕੇ, ਜਦੋਂ ਲੋਕਾਂ ਦੇ ਧੱਕੇ ਖਾ ਕੇ, ਲੋਕਾਂ ਨੇ ਧੱਕੇ ਮਾਰ ਕੇ ਉਹਨੂੰ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ। ਜਦੋਂ ਉਹ ਪਿੰਡ ਤੋਂ ਬਾਹਰ ਦੋਸਤੋ ਤੁਰਿਆ ਜਾ ਰਿਹਾ ਹੈ, ਤਾਂ ਉਸ ਨੂੰ ਕੁਝ ਦੂਰੀ ਦੇ ਉੱਤੇ ਇੱਕ ਸੜਕ ਕਿਨਾਰੇ ਘਰ ਬਣਿਆ ਹੋਇਆ ਦਿਖਾਈ ਦਿੱਤਾ। ਉਹ ਕਹਾਣੀ ਦਾ ਘਰ ਸੀ। ਨੰਗਾ ਸੱਚ ਉਸ ਘਰ ਦੇ ਅੱਗੇ ਰੁਕ ਗਿਆ। ਕਹਾਣੀ ਬਾਹਰ ਆਈ, ਉਹਨੇ ਉਹਨੂੰ ਪੁੱਛਿਆ ਕਿ ਕੀ ਹੋਇਆ? ਸੱਚ ਨੇ ਦੱਸਿਆ। ਕਹਾਣੀ ਉਹਨੂੰ ਆਪਣੇ ਘਰ ਦੇ ਵਿੱਚ ਲੈ ਗਈ, ਉਹਦੀ ਮੱਲ੍ਹਮ ਪੱਟੀ ਕੀਤੀ, ਉਸ ਦੀ ਦੇਖਭਾਲ ਕੀਤੀ। ਕਹਾਣੀ ਨੇ ਉਹਨੂੰ ਪਹਿਨਣ ਵਾਸਤੇ ਆਪਣੇ ਕੱਪੜੇ ਦਿੱਤੇ ਤੇ ਫੇਰ ਕਿਹਾ ਕਿ ਹੁਣ ਤੂੰ ਉਸ ਪਿੰਡ ਦੇ ਵਿੱਚ ਵਾਪਸ ਜਾ ਕੇ ਆਪਣੀ ਗੱਲ ਕਰ। ਕਹਾਣੀ ਦੇ ਕੱਪੜੇ ਪਹਿਨ ਕੇ ਦੋਸਤੋ, ਜਦੋਂ ਨੰਗਾ ਸੱਚ ਉਸ ਪਿੰਡ ਦੇ ਵਿੱਚ ਦੁਬਾਰਾ ਗਿਆ, ਉਹਨੇ ਆਪਣੀ ਗੱਲ ਕੀਤੀ, ਤਾਂ ਉਹੀ ਪਿੰਡ ਦੇ ਲੋਕਾਂ ਨੇ ਉਸ ਦੀ ਵਾਹ-ਵਾਹ ਕੀਤੀ, ਸਿਫਤ ਕੀਤੀ, ਸਲਾਹ ਕੀਤੀ, ਉਸ ਸੱਚ ਨੂੰ ਮਾਨ ਸਨਮਾਨ ਦਿੱਤਾ ਤੇ ਉਹਨੂੰ ਹੱਥਾਂ ਦੇ ਉੱਤੇ ਹੱਥੀਂ ਛਾਵਾਂ ਕੀਤੀਆਂ।
क्या बात!
ਸੋ ਨੰਗੇ ਸੱਚ ਨੂੰ ਪਿੰਡ ਦੇ ਵਿੱਚ ਲਿਜਾ ਕੇ, ਲੋਕਾਂ ਦੇ ਵਿੱਚ ਲਿਜਾ ਕੇ ਕਿਵੇਂ ਬੋਲਣਾ ਹੈ, ਕਿਵੇਂ ਉਹਨੂੰ ਪ੍ਰਵਾਨ ਕਰਵਾਉਣਾ ਹੈ, ਕਿਵੇਂ ਉਹਨੂੰ ਮਾਨ ਸਨਮਾਨ ਦੀ ਵਸਤ ਬਣਾਉਣਾ ਹੈ, ਇਹ ਸਾਨੂੰ ਕਹਾਣੀ ਦੱਸਦੀ ਹੈ। ਜਦੋਂ ਕਹਾਣੀ ਦਾ ਲਿਬਾਸ ਪਹਿਨ ਕੇ, ਕੱਪੜੇ ਪਹਿਨ ਕੇ ਸੱਚ ਸਾਡੇ ਸਾਹਮਣੇ ਆਉਂਦਾ ਹੈ, ਤਾਂ ਉਹ ਕੁੱਟਣ ਮਾਰਨ ਯੋਗ ਨਹੀਂ, ਸੰਵਾਦ ਰਚਾਉਣ ਯੋਗ, ਉਹ ਪ੍ਰਵਾਨ ਕਰਨ ਯੋਗ, ਉਹ ਮੰਨਣ ਯੋਗ ਹੋ ਜਾਂਦਾ ਹੈ। ਸੋ ਇਸ ਨੁਕਤਾ ਨਿਗਾਹ ਤੋਂ ਮੈਂ ਜਦੋਂ ਡਾਕਟਰ ਇਕਬਾਲ ਸਿੰਘ ਹੁਣਾਂ ਦੀਆਂ ਇਹਨਾਂ ਕਹਾਣੀਆਂ ਦਾ ਪਾਠ ਕੀਤਾ, ਤਾਂ ਦੋਸਤੋ, ਜ਼ਿੰਦਗੀ ਦੇ ਬਹੁਤ ਸਾਰੇ ਜਿਹੜੇ ਨੰਗੇ ਸੱਚ ਨੇ, ਮੈਨੂੰ ਉਹ ਇਹਨਾਂ ਕਹਾਣੀਆਂ ਦੀ ਵਸਤੂ ਸਮੱਗਰੀ ਬਣੇ ਹੋਏ ਨਜ਼ਰ ਆਏ। ਇਕਬਾਲ ਸਿੰਘ ਨੂੰ ਇਹ ਬਖੂਬੀ ਪਤਾ ਹੈ ਕਿ ਇੱਕ ਚੰਗੀ ਕਹਾਣੀ ਕੀ ਹੁੰਦੀ ਹੈ। ਸਾਡੇ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਕੁਲਵੰਤ ਸਿੰਘ ਵਿਰਕ ਹੋਣਾਂ ਦੀਆਂ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦਾ। ਪਹਿਲੀ, ਵਿਰਕ ਨੂੰ ਕਿਸੇ ਨੇ ਪੁੱਛਿਆ ਕਿ ਚੰਗੀ ਕਹਾਣੀ ਕੀ ਹੁੰਦੀ ਹੈ? ਉਹ ਕਹਿੰਦਾ, ਚੰਗੀ ਕਹਾਣੀ ਪਤੰਗ ਵਰਗੀ ਹੁੰਦੀ ਹੈ, ਜਿੰਨੀ ਹਲਕੀ ਹੋਊਗੀ ਓਨੀ ਉੱਚੀ ਜਾਊਗੀ। ਦੂਜੀ ਗੱਲ ਦੋਸਤੋ, ਵਿਰਕ ਨੂੰ ਕਿਸੇ ਨੇ ਪੁੱਛਿਆ ਕਿ ਹੁਣ ਤੂੰ ਕਹਾਣੀ ਕਿਉਂ ਨਹੀਂ ਲਿਖਦਾ, ਜਦੋਂ ਇੱਕ ਪੜਾਅ ਦੇ ਉੱਤੇ ਉਹਨੇ ਲਿਖਣਾ ਬੰਦ ਕਰ ਦਿੱਤਾ। ਜਵਾਬ ਦਿੱਤਾ, ਕਹਿੰਦਾ ਮੈਂ ਇਸ ਕਰਕੇ ਕਹਾਣੀ ਲਿਖਣੀ ਬੰਦ ਕਰ ਦਿੱਤੀ ਹੈ ਕਿਉਂਕਿ ਹੁਣ ਮੇਰੇ ਪਾਤਰ ਬੋਲੀ ਬੋਲਣੀ ਹੀ ਭੁੱਲ ਗਏ ਨੇ, ਉਹ ਜਿਹੜੀ ਬੋਲਦੇ ਹੁੰਦੇ ਸੀ ਕਹਾਣੀਆਂ ਦੇ ਵਿੱਚ। ਜਿੰਨਾ ਚਿਰ ਦੋਸਤੋ ਜ਼ਿੰਦਗੀ ਦੇ ਵਿੱਚੋਂ ਲੋਕ ਪਾਤਰ ਬਣ ਕੇ ਕਹਾਣੀਆਂ ਦੇ ਵਿੱਚ ਸਾਡੇ ਬੋਲੀ ਬੋਲਦੇ ਨੇ, ਕਹਾਣੀ ਲਿਖਦੇ ਆ, ਜਿੰਨਾ ਚਿਰ ਕਹਾਣੀ ਹਲਕੀ ਹੈ, ਉੱਚੀ ਜਾਂਦੀ ਹੈ, ਉਡਾਨ ਭਰਦੀ ਹੈ। ਡਾਕਟਰ ਇਕਬਾਲ ਸਿੰਘ ਹੁਣਾਂ ਨੂੰ ਇਸ ਗੱਲ ਦਾ ਪਤਾ ਹੈ। ਇਸੇ ਕਾਰਨ ਕਰਕੇ ਜਦੋਂ ਉਹ ਕਹਾਣੀਆਂ ਲਿਖਦੇ ਨੇ, ਇਸ ਕਿਤਾਬ ਵਿਚਲੀਆਂ ਕਹਾਣੀਆਂ ਦੀ ਸਿਰਜਣਾ ਕਰਦੇ ਨੇ, ਤਾਂ ਦੋਸਤੋ ਸਭ ਤੋਂ ਪਹਿਲਾ ਨੁਕਤਾ ਜਿਹੜਾ, ਜਿਵੇਂ ਡਾਕਟਰ ਸੰਧੂ ਹੁਣਾਂ ਨੇ ਸੰਕੇਤਕ ਰੂਪ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਕਹਾਣੀਆਂ ਦੇ ਵਿੱਚ ਜਿਹੜੇ ਪਾਤਰ ਨੇ ਉਹ ਪਾਤਰ ਬਹੁ ਗਿਣਤੀ ਅਧਿਆਪਕ ਪਾਤਰ ਨੇ ਤੇ ਵਿਦਿਆਰਥੀ ਪਾਤਰ ਨੇ। ਇਹ ਕਹਾਣੀਆਂ ਵੱਡੀ ਉਮਰ ਦੇ ਲੋਕਾਂ ਨੂੰ, ਛੋਟੀ ਉਮਰ ਦੇ ਲੋਕਾਂ ਨੂੰ ਸਕੂਲ ਦੇ ਵਿੱਚ ਲੈ ਜਾਂਦੀਆਂ। ਉੱਥੇ ਜਿਹੜੇ ਵਿਦਿਆਰਥੀ ਨੇ, ਉੱਥੇ ਜਿਹੜੇ ਅਧਿਆਪਕ ਨੇ, ਉਹਨਾਂ ਦੀਆਂ ਪੜ੍ਹਨ ਤੋਂ ਲੈ ਕੇ ਘਰਾਂ ਪਰਿਵਾਰਾਂ ਤੱਕ ਸਮੱਸਿਆਵਾਂ ਨੇ, ਉਹਨਾਂ ਨਾਲ ਸੰਵਾਦ ਰਚਾਉਂਦੀਆਂ ਨੇ, ਉਹਨਾਂ ਨੂੰ ਆਪਣੀ ਵਸਤੂ ਬਣਾਉਂਦੀਆਂ ਨੇ। ਕਹਾਣੀਆਂ ਦੇ ਵਿੱਚ ਸਕੂਲ ਹੈ ਜਿਹੜਾ, ਉਹ ਇੱਕ ਘਟਨਾ ਸਥਲ ਬਣ ਕੇ ਉੱਭਰਦਾ ਹੈ। ਦੂਜੀ ਗੱਲ, ਦੋ ਤਰ੍ਹਾਂ ਦੇ ਪਾਤਰ ਜਦੋਂ ਮੈਂ ਅਧਿਆਪਕਾਂ ਨੂੰ ਪਾਤਰਾਂ ਦੇ ਤੌਰ ਦੇ ਉੱਤੇ ਅੰਡਰਲਾਈਨ ਕਰਦਾ ਦਿਖਾਈ ਦਿੱਤੇ ਮੈਨੂੰ। ਪਹਿਲੇ ਐਸੇ ਅਧਿਆਪਕ ਜਿਵੇਂ ਇਹਨਾਂ ਦੀ ਕਹਾਣੀ ਵੱਡਾ ਪੁਰਸਕਾਰ ਹੈ। ਉਸ ਕਹਾਣੀ ਦੇ ਵਿੱਚ ਇੱਕ ਪਾਤਰ ਹੈ ਜਿਹਦਾ ਨਾਮ ਹੈ ਮਾਲਵਿੰਦਰ, ਮੈਡਮ ਮਾਲਵਿੰਦਰ। ਮੈਡਮ ਮਾਲਵਿੰਦਰ ਇੱਕ ਐਸੇ ਚੰਗੇ ਅਧਿਆਪਕ ਦਾ ਰੋਲ ਅਦਾ ਕਰਦੀ ਹੈ, ਇੱਕ ਐਸਾ ਰੋਲ ਮਾਡਲ ਸਾਡੇ ਅੱਗੇ ਰੱਖਦੀ ਹੈ ਜਿਹਨੂੰ ਆਪਣੇ ਕਿਰਦਾਰ ਔਰ ਕਰਮ ਦੇ ਉੱਤੇ ਬਹੁਤ ਮਾਣ ਹੈ। ਉਹ ਆਪਣੇ ਕਰਮ ਤੇ ਕਿਰਦਾਰ ਦੇ ਪ੍ਰਤੀ ਪ੍ਰਤੀਬੱਧ ਹੈ, ਸਮਰਪਿਤ ਹੈ ਪੂਰੀ ਤਰ੍ਹਾਂ। ਇਹੀ ਕਾਰਨ ਹੈ ਕਿ ਜਿੱਥੇ ਉਹ ਜਾਂਦੀ ਹੈ ਇਨਸਪੈਕਸ਼ਨ ਵਾਸਤੇ, ਚੈਕਿੰਗ ਵਾਸਤੇ, ਉੱਥੇ ਉਹਨੂੰ ਡਾਕਟਰ ਈਸ਼ਵਰ ਸਿੰਘ ਦੇ ਰੂਪ ਦੇ ਵਿੱਚ ਆਪਣਾ ਇੱਕ ਵਿਦਿਆਰਥੀ ਹੈ ਜਿਹੜਾ ਉੱਚੇ ਮੁਕਾਮ ਦੇ ਉੱਤੇ ਬੈਠਾ ਦਿਖਾਈ ਦਿੰਦਾ ਹੈ। ਇਹ ਉਹਦੇ ਕਿਰਦਾਰ ਤੇ ਕਰਮ ਦੇ ਵਿੱਚੋਂ ਨਿਕਲਿਆ ਹੋਇਆ ਨਤੀਜਾ ਹੈ।
ਵੱਡਾ ਪੁਰਸਕਾਰ ਉਹ ਮਹਿਸੂਸ ਕਰਦੀ ਹੈ ਉਹਨੂੰ ਦੇਖ ਕੇ, ਜਿਵੇਂ ਉਹਨੂੰ ਮਿਲ ਗਿਆ ਹੋਵੇ। ਮਾਂ ਦੀ ਮਹਾਨਤਾ ਦੂਸਰੀ ਕਹਾਣੀ ਹੈ, ਜਿਹਦੇ ਵਿੱਚ ਦੋਸਤੋ ਹੈਡਮਾਸਟਰ ਧਰਮਪਾਲ ਸਵੇਰੇ ਪ੍ਰਾਰਥਨਾ ਦੇ ਵਿੱਚ ਭਾਸ਼ਣ ਦਿੰਦਾ ਹੈ ਕਿ ਮਾਂ ਬੜੀ ਮਹਾਨ ਹੁੰਦੀ ਹੈ, ਮਾਂ ਵਾਸਤੇ ਸਾਨੂੰ ਇਹ ਕਰਨਾ ਹੁੰਦਾ, ਮਾਂ ਨਾ ਹੁੰਦੀ ਤਾਂ ਆਪਾਂ ਸਾਰੇ ਨਾ ਹੁੰਦੇ। ਉਹ ਮਾਂ ਨਾਲ ਸੰਬੰਧਿਤ ਬਹੁਤ ਸਾਰੀਆਂ ਗੱਲਾਂ ਕਰਦਾ ਹੈ। ਲੇਕਿਨ ਜਦੋਂ ਉਹ ਭਾਸ਼ਣ ਕਰਨ ਤੋਂ ਬਾਅਦ ਆਪਣੀ ਚੇਅਰ ਦੇ ਉੱਤੇ ਬੈਠ ਜਾਂਦਾ ਹੈ ਤਾਂ ਨਾਲ ਦੇ ਅਧਿਆਪਕ ਸਾਥੀ ਗੱਲਾਂ ਕਰਦੇ ਨੇ ਕਿ ਗੱਲਾਂ ਮਾਰਦਾ ਹੈ, ਇਹ ਧਰਮਪਾਲ ਗੱਲਾਂ ਮਾਰਦਾ ਹੈ, ਇਸ ਦੀ ਆਪਣੀ ਮਾਂ ਤਾਂ ਬਿਰਧ ਆਸ਼ਰਮ ਦੇ ਵਿੱਚ ਰੁਲ ਰਹੀ ਹੈ, ਉਹਦੀ ਤਾਂ ਇਹਨੇ ਦੇਖਭਾਲ ਕਰੀ ਨਹੀਂ, ਉਹਦੀ ਤਾਂ ਮਹਾਨਤਾ ਦਾ ਇਹਨੇ ਮਹੱਤਵ ਸਮਝਿਆ ਨਹੀਂ। ਸੋ ਦੋਸਤੋ, ਅਧਿਆਪਕ ਦੋ ਤਰ੍ਹਾਂ ਦੇ ਇਹਨਾਂ ਦੀਆਂ ਕਹਾਣੀਆਂ ਦੇ ਵਿੱਚ ਸਾਡੇ ਸਾਹਮਣੇ ਆਉਂਦੇ ਨੇ, ਚੰਗਾ ਕਿਰਦਾਰ ਤੇ ਮਾੜਾ ਕਿਰਦਾਰ, ਚੰਗਾ ਕਰਮ ਤੇ ਮਾੜਾ ਕਰਮ ਲੈ ਕੇ। ਇਹ ਇੱਕ ਵੱਡੀ ਗੱਲ ਹੈ ਕਿ ਸਮਕਾਲ ਦੇ ਵਿੱਚ ਅਧਿਆਪਕ ਨੂੰ ਪਾਤਰ ਬਣਾ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਗੌਲਣਯੋਗ ਚੀਜ਼ਾਂ ਨੇ, ਜਿਹੜੀਆਂ ਸਾਡੀਆਂ ਕਦਰਾਂ ਕੀਮਤਾਂ ਨਾਲ ਸੰਬੰਧ ਰੱਖਦੀਆਂ ਨੇ, ਉਹਨਾਂ ਦੀ ਗੱਲ ਕਰਦੀਆਂ ਨੇ ਕਹਾਣੀਆਂ। ਦੂਸਰੀ ਗੱਲ, ਜਦੋਂ ਅਸੀਂ ਰਿਸ਼ਤਿਆਂ ਦੇ ਨੁਕਤਾ ਨਿਗਾਹ ਤੋਂ ਇਸ ਕਹਾਣੀਆਂ ਨੂੰ ਦੇਖਦੇ ਹਾਂ ਇਹਨਾਂ ਨੂੰ, ਤਾਂ ਸਾਨੂੰ ਡਾਕਟਰ ਇਕਬਾਲ ਸਿੰਘ ਸਕਰੌਦੀ ਇੱਕ ਥੀਸਸ ਉਸਾਰ ਕੇ ਦਿੰਦਾ ਹੈ ਕਿ ਰਿਸ਼ਤਿਆਂ ਦੇ ਬਹੁਤ ਧਰਾਤਲ ਹੁੰਦੇ ਨੇ। ਰਿਸ਼ਤਿਆਂ ਦੇ ਜਿਹੜੇ ਬਹੁਤ ਧਰਾਤਲ ਹੁੰਦੇ ਨੇ ਦੋਸਤੋ, ਉਹਨਾਂ ਧਰਾਤਲਾਂ ਦੇ ਵਿੱਚ ਬਹੁਤ ਧਰਾਤਲਾਂ ਦੇ ਉੱਤੇ ਬਹੁਤ ਸਾਰੇ ਰਿਸ਼ਤੇ ਤਿੜਕੇ ਹੋਏ ਵੀ ਦਿਖਾਈ ਦਿੰਦੇ ਨੇ, ਬਹੁਤ ਸਾਰੇ ਰਿਸ਼ਤੇ ਗੰਧਲੇ ਹੋਏ ਵੀ ਦਿਖਾਈ ਦਿੰਦੇ ਨੇ। ਦੋਵੇਂ ਤਰ੍ਹਾਂ ਦੇ ਰਿਸ਼ਤਿਆਂ ਨੂੰ ਕਸ਼ੀਦ ਕੇ ਡਾਕਟਰ ਇਕਬਾਲ ਸਿੰਘ ਸਕਰੌਦੀ ਸਾਡੇ ਅੱਗੇ ਕਹਾਣੀ ਦਾ ਜਿਹੜਾ ਬਿਰਤਾਂਤ ਹੈ ਉਹ ਉਸਾਰਦਾ ਹੈ। ਇਹਨਾਂ ਦੀ ਪਹਿਲੀ ਕਹਾਣੀ ਤਿੜਕੇ ਰਿਸ਼ਤੇ, ਇਸ ਦੇ ਵਿੱਚ ਗੁਰਦੀਸ਼ ਨਾਂ ਦੀ ਇੱਕ ਕੁੜੀ ਪਾਤਰ ਹੈ। ਹੁਣ ਗੁਰਦੀਸ਼ ਦਾ ਜਿਹੜਾ ਮਤਰੇਆ ਪਿਓ ਹੈ, ਉਸ ਦਾ ਨਾਮ ਕਰਤਾਰ ਹੈ। ਉਹ ਸਕੂਲ ਦੇ ਵਿੱਚੋਂ ਕੁੜੀ ਨੂੰ ਛੁੱਟੀ ਦਿਵਾਉਣ ਵਾਸਤੇ ਆਉਂਦਾ ਹੈ ਕਿ ਘਰੇ ਮਹਿਮਾਨ ਆਏ ਨੇ, ਚਾਹ ਪਾਣੀ ਬਣਾਉਣਾ ਹੈ। ਸਕੂਲ ਦੀ ਮੁਖੀ ਹੈ ਜਿਹੜੀ ਦੋਸਤੋ, ਉਹ ਜਦੋਂ ਗੁਰਦੀਸ਼ ਦੀ ਗੱਲ ਸੁਣਦੀ ਹੈ ਤਾਂ ਉਹਦੇ ਪੈਰਾਂ ਥੱਲੇ ਜ਼ਮੀਨ ਨਿਕਲ ਜਾਂਦੀ ਹੈ। ਕੁੜੀ ਕਹਿੰਦੀ ਹੈ ਕਿ ਮੈਂ ਆਪਣੇ ਬਾਪੂ ਨਾਲ ਜਾਣਾ ਨਹੀਂ। ਨੰਬਰ 1, ਇਹ ਮਤਰੇਆ ਹੈ। ਨੰਬਰ 2, ਜਿੱਥੇ ਇਹ ਮੈਨੂੰ ਲੈ ਕੇ ਜਾਊਗਾ, ਇਹਦੇ ਸ਼ਰਾਬੀ ਜਿਹੜੇ ਦੋਸਤ ਨੇ ਆਏ ਬੈਠੇ ਹੋਣਗੇ, ਉਹਨਾਂ ਦੀਆਂ ਜਿਹੜੀਆਂ ਨਜ਼ਰਾਂ ਨੇ ਉਹ ਮੈਨੂੰ ਇਸ ਤਰ੍ਹਾਂ ਦੇ ਨਜ਼ਰੀਏ ਤੋਂ ਵੇਖਦੀਆਂ ਨੇ ਕਿ ਮੇਰਾ ਬੈਠਣਾ, ਮੇਰਾ ਖੜਨਾ, ਮੇਰਾ ਬੋਲਣਾ ਔਖਾ ਹੋ ਜਾਂਦਾ ਹੈ, ਮੈਂ ਉੱਥੇ ਜਾ ਨਹੀਂ ਸਕਦੀ, ਘਰ ਨਾਲੋਂ ਮੇਰੇ ਵਾਸਤੇ ਸਕੂਲ ਚੰਗਾ ਹੈ। ਜਿੰਨਾ ਸਮਾਂ ਮੈਂ ਟੀਚਰ ਦੇ ਕੋਲ ਆ, ਕਲਾਸਰੂਮ ਦੇ ਵਿੱਚ ਆ, ਵਿਦਿਆਰਥੀਆਂ 'ਚ ਆ, ਕਿਤਾਬਾਂ ਮੇਰੇ ਕੋਲ ਨੇ, ਓਨਾ ਚਿਰ ਮੈਂ ਸੁਰੱਖਿਅਤ ਹਾਂ। ਉਦੋਂ ਬਾਅਦ ਮੇਰਾ ਜਿਹੜਾ ਏਰੀਆ ਉਹ ਤਿੜਕੇ ਹੋਏ ਧਰਾਤਲਾਂ ਵਾਲਾ ਸ਼ੁਰੂ ਹੁੰਦਾ ਹੈ।
ਇਹਦੀ ਕਹਾਣੀ ਦੋਸਤੋ ਤਿੜਕੇ ਰਿਸ਼ਤੇ ਸਾਨੂੰ ਇਸ ਤਰ੍ਹਾਂ ਦਾ ਸਮਾਜ ਦੇ ਵਿੱਚ ਜਿਹੜਾ ਵਰਤਾਰਾ ਹੈ ਉਸ ਦੇ ਬਹੁਤ ਮਹੀਨ ਧਰਾਤਲ ਲੱਭ ਕੇ ਤਲਾਸ਼ ਕੇ ਦਿੰਦੀ ਹੈ। ਇਸ ਕਰਕੇ ਮੈਂ ਇਸ ਕਹਾਣੀ ਨੂੰ ਇੱਕ ਚੰਗੀ ਕਹਾਣੀ ਦੀ ਕੈਟਾਗਰੀ ਦੇ ਵਿੱਚ, ਵਰਗ ਦੇ ਵਿੱਚ ਰੱਖਦਾ ਹਾਂ। ਦੂਜੀ ਕਹਾਣੀ ਗੰਧਲੇ ਰਿਸ਼ਤੇ। ਇੱਕ ਫੌਜੀ ਬਾਪ ਹੈ, ਉਹ ਆਪਣੀ ਪਤਨੀ ਨੂੰ ਬਹੁਤ ਕੁੱਟਦਾ ਹੈ। ਉਸ ਦੇ ਤਿੰਨ ਜਵਾਕ ਨੇ। ਪਤਨੀ ਹੈ ਜਿਹੜੀ ਉਹ ਸਤਸੰਗ ਸੁਣਨ ਜਾਂਦੀ ਹੈ, ਪਤੀ ਬਾਅਦ ਦੇ ਵਿੱਚ ਫੌਜੀ ਘਰ ਕਿਸੇ ਹੋਰ ਔਰਤ ਨੂੰ ਲਿਆਉਂਦਾ ਹੈ ਔਰ ਇਸ ਗੱਲ ਨੂੰ ਲੈ ਕੇ ਕਲੇਸ਼ ਹੈ ਜਿਹੜਾ ਘਰ 'ਚ ਉਸ ਸਿਖਰ ਦੇ ਉੱਤੇ ਪਹੁੰਚ ਜਾਂਦਾ ਹੈ ਜਿੱਥੇ ਜਾ ਕੇ ਉਹਦਾ ਵੱਡਾ ਮੁੰਡਾ ਆਪਣੇ ਬਾਪ ਦੀ ਲਾਇਸੈਂਸੀ ਬੰਦੂਕ ਚੱਕ ਕੇ ਉਹਦੇ ਗੋਲੀ ਮਾਰ ਦਿੰਦਾ ਹੈ। ਆਪ ਉਹ 20 ਸਾਲੀ ਸਜ਼ਾ ਕੱਟਣ ਵਾਸਤੇ ਜੇਲ੍ਹ ਚਲਿਆ ਜਾਂਦਾ ਹੈ। ਹੁਣ ਬਾਪ, ਹੁਣ ਘਰ, ਹੁਣ ਮਾਂ, ਇਹ ਰਿਸ਼ਤੇ ਬੱਚਿਆਂ ਨੂੰ ਜਦੋਂ ਇਹੋ ਜਿਹਾ ਭਵਿੱਖ ਦਿੰਦੇ ਨੇ, ਇਹੋ ਜਿਹੀ ਜ਼ਿੰਦਗੀ ਦਿੰਦੇ ਨੇ ਦੋਸਤੋ, ਤਾਂ ਗੱਲ ਗੌਲਣ ਯੋਗ ਹੋ ਜਾਂਦੀ ਹੈ, ਸਾਡੇ ਚਿੰਤਨ ਦਾ ਵਿਸ਼ਾ ਹੋ ਜਾਂਦੀ ਹੈ, ਅਸੀਂ ਉਹਨੂੰ ਸੁੱਟ ਨਹੀਂ ਸਕਦੇ, ਉਹ ਸਾਡੇ ਵਾਸਤੇ ਬਹੁਤ ਅਹਿਮ ਮੁੱਦਾ ਹੋ ਜਾਂਦੀ ਹੈ। ਡਾਕਟਰ ਇਕਬਾਲ ਸਿੰਘ ਸਕਰੌਦੀ ਹੋਣਾਂ ਦੀਆਂ ਕਹਾਣੀਆਂ ਛੋਟੀਆਂ-ਛੋਟੀਆਂ ਸਧਾਰਨ ਗੱਲਾਂ ਦੇ ਵਿੱਚ ਜਿਹੜੀ ਅਸਧਾਰਨਤਾ ਪਈ ਹੈ ਵੱਡੀ, ਉਸ ਨੂੰ ਅੰਡਰਲਾਈਨ ਕਰਦੀਆਂ ਨੇ, ਸਕੈਨ ਕਰਦੀਆਂ ਨੇ, ਤੁਹਾਡੇ ਅੱਗੇ ਇੱਕ ਚਿੰਤਨਸ਼ੀਲ ਨੁਕਤਾ ਨਿਗਾਹ ਤੋਂ ਮੁੱਦਾ ਬਣਾ ਕੇ ਲੈ ਕੇ ਆਉਂਦੀਆਂ ਨੇ ਕਿ ਭਾਈ ਪੜ੍ਹਨ ਵਾਲਿਓ, ਇਹਨਾਂ ਦੇ ਉੱਤੇ ਗੌਰ ਕਰੋ, ਇਹ ਮੁੱਦੇ ਗੌਲਣ ਯੋਗ ਨੇ। ਜ਼ਿੰਦਗੀ ਦੇ ਪਰਦੇ ਦੇ ਪਿੱਛੇ ਕਿੰਨਾ ਕੁਝ ਗੰਧਲਿਆ ਹੋਇਆ, ਤਿੜਕਿਆ ਹੋਇਆ, ਆਓ ਮੈਂ ਤੁਹਾਨੂੰ ਦਿਖਾਵਾਂ। ਇਹ ਕਹਾਣੀਆਂ ਦੋਸਤੋ ਤੁਹਾਨੂੰ ਉਹ ਦਿਖਾਉਂਦੀਆਂ ਨੇ। ਤੇ ਮੇਰੀ ਅਗਲੀ ਗੱਲ, ਮੈਂ ਇੱਕ ਸ਼ੇਅਰ ਪੜ੍ਹਿਆ ਸੀ, ਕਹਿੰਦਾ ਦੁਨੀਆ ਨੂੰ ਇੱਕ ਪਿੰਡ ਬਣਾਵਣ ਵਾਸਤੇ, ਦੁਨੀਆ ਨੂੰ ਇੱਕ ਪਿੰਡ ਬਣਾਵਣ ਵਾਸਤੇ ਦੁਨੀਆ ਦੇ ਸਭ ਪਿੰਡ ਮਿਟਾਏ ਜਾਣਗੇ।
क्या बात!
ਜਦੋਂ ਮੈਂ ਇਹ ਸ਼ੇਅਰ ਦੀ ਰੌਸ਼ਨੀ ਦੇ ਵਿੱਚ ਇਕਬਾਲ ਸਿੰਘ ਸਕਰੌਦੀ ਹੁਣਾਂ ਦੀਆਂ ਕੁਝ ਕਹਾਣੀਆਂ ਐਸੀਆਂ ਦਾ ਪਾਠ ਕੀਤਾ ਜਿਨ੍ਹਾਂ ਦਾ ਕੇਂਦਰੀ ਨੁਕਤਾ ਪਿੰਡ ਹੈ। ਮਿਸਾਲ ਦੇ ਤੌਰ ਦੇ ਉੱਤੇ ਇਹਨਾਂ ਦੀਆਂ ਕਹਾਣੀਆਂ ਦੇ ਵਿੱਚ ਘਟਨਾ ਸਥਲ ਦੇ ਤੌਰ ਦੇ ਉੱਤੇ ਸਕਰੌਦੀ ਪਿੰਡ ਆਉਂਦਾ ਹੈ, ਸ਼ਬਦ ਵੀ ਸਕਰੌਦੀ ਆਉਂਦਾ ਹੈ, ਉਹਦਾ ਨਾਮ ਆਉਂਦਾ ਹੈ। ਜਦੋਂ ਅਸੀਂ ਸਿਰਜਕ ਦੇ ਅਵਚੇਤਨ ਦੇ ਵਿੱਚ ਜਾ ਕੇ ਇਹਨਾਂ ਕਹਾਣੀਆਂ ਦੀ ਸਿਰਜਣ ਪ੍ਰਕਿਰਿਆ ਨਾਲ ਸੰਵਾਦ ਰਚਾਉਂਦੇ ਹਾਂ ਤਾਂ ਦੋਸਤੋ ਪਤਾ ਲੱਗਦਾ ਹੈ ਕਿ ਡਾਕਟਰ ਇਕਬਾਲ ਸਿੰਘ ਇੱਕ ਪਿੰਡ ਦਾ ਬੰਦਾ ਹੈ। ਇਕਬਾਲ ਨੂੰ ਪਤਾ ਹੈ ਕਿ ਪਿੰਡ ਬੰਦੇ ਨੂੰ ਸਾਂਭਦਾ ਹੈ। ਮੇਰੇ ਤੋਂ ਪਹਿਲਾਂ ਡਾਕਟਰ ਸਾਹਿਬ ਨੇ ਪਿੰਡ ਦੀਆਂ ਗੱਲਾਂ ਇੰਨੀਆਂ ਕੀਤੀਆਂ, ਉਹਨਾਂ ਦੇ ਵਿੱਚ ਖੂਬਸੂਰਤ ਗੱਲ ਮੈਨੂੰ ਇਹ ਲੱਗੀ, ਕਹਿੰਦੇ ਜਦੋਂ ਮੈਂ ਪਿੰਡ ਦੇ ਵਿੱਚ ਆਹ ਆਹ ਗੱਲਾਂ ਕਰਦਾ ਸੀ, ਜ਼ਿੰਦਗੀ ਬੜੀ ਖੂਬਸੂਰਤ ਤੇ ਸੱਚੀ ਸੁੱਚੀ ਔਰ ਸਿੱਧ ਪੱਧਰੀ ਸੀ, ਸਾਵੀਂ ਪੱਧਰੀ ਸੀ। ਜਦੋਂ ਮੈਂ ਪੜ੍ਹ ਲਿਖ ਕੇ ਚੰਡੀਗੜ੍ਹ ਚਲਿਆ ਗਿਆ, ਸਾਰਾ ਕੁਛ ਹੀ ਹੈ ਜਿਹੜਾ ਉਹ ਵਿਰੋਧੀ ਸ਼ਬਦ ਦੇ ਰੂਪ 'ਚ ਸਾਹਮਣੇ ਆ ਗਿਆ।
ਪਿੰਡ ਬੰਦੇ ਨੂੰ ਸਾਂਭਦਾ ਹੈ ਦੋਸਤੋ, ਸ਼ਹਿਰ ਬੰਦੇ ਨੂੰ ਰੁਜ਼ਗਾਰ ਦਿੰਦਾ ਹੈ, ਹੋਰ ਬਹੁਤ ਕੁਝ ਦਿੰਦਾ ਹੈ, ਜਿਹੜਾ ਡਾਕਟਰ ਸਾਹਿਬ ਨੇ ਦੱਸਿਆ। ਔਰ ਪਿੰਡ ਬੰਦੇ ਨੂੰ ਪਛਾਣ ਦਿੰਦਾ ਹੈ, ਉਹਦਾ ਅਵਚੇਤਨ, ਉਹਦੀ ਹੋਂਦ, ਉਹਦੀ ਹਸਤੀ, ਉਹਦੀਆਂ ਜੜ੍ਹਾਂ ਹਮੇਸ਼ਾ ਪਿੰਡ ਦੇ ਵਿੱਚ ਡੂੰਘੀਆਂ ਧਸੀਆਂ ਹੁੰਦੀਆਂ ਨੇ, ਉਹ ਜਿੱਥੇ ਮਰਜ਼ੀ ਚਲਿਆ ਜਾਵੇ। ਸ਼ਾਇਦ ਇਹੀ ਕਾਰਨ ਹੈ ਕਿ ਇਕਬਾਲ ਸਿੰਘ ਸਕਰੌਦੀ ਹੁਣਾਂ ਦੀਆਂ ਕਹਾਣੀਆਂ, ਜਿਵੇਂ ਅਸੀਂ ਮਿਸਾਲ ਦੇ ਤੌਰ ਦੇ ਉੱਤੇ ਦੋਸਤੀ ਦਾ ਨਿੱਘ ਕਹਾਣੀ ਖਾਸ ਤੌਰ ਦੇ ਉੱਤੇ ਇਸ ਨੁਕਤੇ ਤੋਂ ਪੜ੍ਹੀਏ, ਅਸੀਂ ਵੱਡਾ ਪੁਰਸਕਾਰ ਕਹਾਣੀ ਇਸ ਨੁਕਤੇ ਤੋਂ ਪੜ੍ਹੀਏ, ਤਾਂ ਸਾਨੂੰ ਇਹ ਸਹਿਜੇ ਹੀ ਅਹਿਸਾਸ ਹੋ ਜਾਂਦਾ ਦੋਸਤੋ ਕਿ ਇਕਬਾਲ ਦੀਆਂ ਕਹਾਣੀਆਂ ਦੇ ਵਿੱਚ ਕੇਂਦਰ ਦੇ ਵਿੱਚ ਪਿੰਡ ਵੀ ਘਟਨਾ ਸਥਲ ਬਣ ਕੇ ਸਥਾਪਿਤ ਹੈ, ਸੁਸ਼ੋਭਿਤ ਹੈ, ਸਿਰਜਿਆ ਗਿਆ ਹੈ। ਮੇਰੀ ਆਖਰੀ ਗੱਲ ਦੋਸਤੋ ਇਹ ਕਿ ਡਾਕਟਰ ਇਕਬਾਲ ਸਿੰਘ ਹੁਣਾਂ ਨੇ ਅਜੇ ਬਹੁਤ ਸਾਰੀ ਕਥਾ ਯਾਤਰਾ ਤੈਅ ਕਰਨੀ ਹੈ। ਇਹਨਾਂ ਦੀ ਕਥਾ ਯਾਤਰਾ ਅਜੇ ਸ਼ੁਰੂ ਹੋਈ ਹੈ। ਇਸ ਲਈ ਪੰਜਾਬੀ ਕਹਾਣੀ ਦੀ ਜਿਹੜੀ ਮੁੱਖ ਧਾਰਾ ਹੈ, ਉਸ ਮੁੱਖ ਧਾਰਾ ਦੇ ਵਿੱਚ ਕਹਾਣੀ ਦਾ ਜਿਹੜਾ ਚਿਹਰਾ ਮੋਹਰਾ ਹੈ, ਉਹਦਾ ਰੰਗ ਰੂਪ ਹੈ, ਉਹਦਾ ਨਕਸ਼ ਨੁਹਾਰ ਹੈ, ਉੱਥੇ ਤੱਕ ਇਹਨਾਂ ਨੇ ਆਪਣੀ ਕਹਾਣੀ ਨੂੰ, ਇਸ ਯਾਤਰਾ ਨੂੰ ਲੈ ਕੇ ਜਾਣਾ ਹੈ। ਇਹ ਨਿਸ਼ਚਿਤ ਤੌਰ ਦੇ ਉੱਤੇ ਲੈ ਕੇ ਜਾਣਗੇ, ਕਿਉਂਕਿ ਇਹਨਾਂ ਦੀ ਕਹਾਣੀ ਫੌਜੀ ਦੀ ਧੀ, ਮੈਂ ਵਿਸ਼ੇਸ਼ ਤੌਰ ਦੇ ਉੱਤੇ ਜ਼ਿਕਰ ਕਰਨਾ ਚਾਹੂੰਗਾ। ਇਸ ਕਹਾਣੀ ਦੇ ਵਿੱਚ ਇਸ ਤਰ੍ਹਾਂ ਦੇ ਤੱਤ ਨੇ ਕਹਾਣੀ ਕਲਾ ਦੇ, ਜਿਹੜੇ ਇਹਨਾਂ ਦੀ ਸੰਭਾਵਨਾ, ਇਹਨਾਂ ਦੀ ਸਮਰੱਥਾ ਸਾਨੂੰ ਦੱਸਦੇ ਨੇ ਕਿ ਇੱਕ ਦਿਨ ਇਕਬਾਲ ਸਿੰਘ ਸਕਰੌਦੀ ਦੀ ਕਥਾ ਯਾਤਰਾ ਕਹਾਣੀ ਦੀ ਮੁੱਖ ਧਾਰਾ ਤੱਕ ਜਾਊਗੀ। ਫੌਜੀ ਦੀ ਧੀ ਕਹਾਣੀ ਦੇ ਵਿੱਚ ਦੋ ਤਿੰਨ ਗੱਲਾਂ ਨੇ ਬਸ ਗੌਲਣਯੋਗ। ਪਹਿਲੀ ਕਿ ਇਸ ਦੇ ਵਿੱਚ ਦੋ ਕੁੜੀਆਂ ਪਾਤਰ ਨੇ, ਇੱਕ ਜਿਹਦਾ ਨਾਮ ਕਿਰਨਜੀਤ ਹੈ, ਜਿਹੜੀ ਫੌਜੀ ਦੀ ਧੀ ਹੈ। ਦੂਜੀ ਉਹ ਕੁੜੀ ਜਿਹਦਾ ਨਾਮ ਸੁਰਜੀਤ ਹੈ, ਜਿਹੜੀ ਤਿੰਨ ਮੁੰਡਿਆਂ ਦੀ ਭੈਣ ਹੈ। ਹੁਣ ਦੋਨੇ ਕੁੜੀਆਂ ਦੋ ਧਰਾਤਲ, ਦੋ ਕੇਂਦਰ ਬਿੰਦੂ ਕਹਾਣੀ ਦੇ ਵਿੱਚ ਉਸਾਰਦੀਆਂ ਨੇ। ਅਸੀਂ ਜਦੋਂ ਉਹਨਾਂ ਦੋ ਕੇਂਦਰ ਬਿੰਦੂਆਂ ਦੇ ਉੱਤੇ ਖੜ੍ਹ ਕੇ ਸਾਰੀ ਕਹਾਣੀ ਦਾ ਪਾਠ ਕਰਦੇ ਹਾਂ, ਤਾਂ ਕਮਾਲ ਦੀ ਕਹਾਣੀ ਕਲਾ ਹੈ ਜਿਹੜੀ, ਕਹਾਣੀ ਦਾ ਹੁਨਰ ਹੈ ਜਿਹੜਾ ਲਿਖਣ ਦਾ, ਬਿਰਤਾਂਤ ਸਿਰਜਣ ਦੀ ਜਿਹੜੀ ਯੋਗਤਾ ਹੈ ਡਾਕਟਰ ਇਕਬਾਲ ਦੀ, ਉਹ ਸਾਹਮਣੇ ਸਾਡੇ ਆਉਂਦੀ ਹੈ। ਜਿਵੇਂ ਮੈਂ ਗੱਲ ਕਰਾਂ, ਪਹਿਲੀ ਸੁਰਜੀਤ, ਇੱਕ ਸੀਨ ਆਉਂਦਾ ਕਹਾਣੀ 'ਚ, ਦ੍ਰਿਸ਼ ਆਉਂਦਾ। ਇਸ ਕਹਾਣੀ ਦੇ ਵਿੱਚ ਛੋਟੇ ਆਕਾਰ ਦੀ ਵੱਡੇ ਅਰਥਾਂ ਵਾਲੀ ਕਹਾਣੀ ਹੈ ਇਹ। ਇਹਦੇ ਵਿੱਚ ਦ੍ਰਿਸ਼ ਚਿਤਰਨ ਹੈ ਜਿਹੜਾ, ਉਸ ਦੇ ਰਾਹੀਂ ਸਾਨੂੰ ਅਰਥਾਂ ਦੇ ਨਾਲ ਜੋੜਿਆ ਜਾਂਦਾ ਹੈ, ਰੂਬਰੂ ਕੀਤਾ ਜਾਂਦਾ ਹੈ। ਇੱਕ ਦ੍ਰਿਸ਼ ਆਉਂਦਾ ਹੈ ਕਿ ਸੁਰਜੀਤ ਸਾਡੇ ਸਾਰਿਆਂ ਦੇ ਅੰਦਰ ਦੋਸਤੋ ਇੱਕ ਰਬਾਬੀ ਸੁਰ ਹੁੰਦੀ ਹੈ। ਜਿਸ ਬੰਦੇ ਨੇ ਉਹ ਸੁਰ ਜਿੱਤ ਲਈ, ਉਹ ਸੁਰਜੀਤ ਹੋ ਜਾਂਦਾ ਹੈ। ਹੁਣ ਸੁਰਜੀਤ ਨਾਂ ਦੀ ਕੁੜੀ, ਜਿਹਦਾ ਕਿਰਦਾਰ, ਜਿਹਦੀ ਸੋਚ, ਜਿਹਦਾ ਵਿਵਹਾਰ, ਜਿਹਦਾ ਜ਼ਿੰਦਗੀ ਨੂੰ ਦੇਖਣ ਦਾ ਨਜ਼ਰੀਆ, ਉਹ ਸੁਰਜੀਤ ਵਾਲਾ ਹੈ, ਸੁਰ ਜਿੱਤਣ ਵਾਲਾ ਹੈ। ਜਦੋਂ ਅਸੀਂ ਦੇਖਦੇ ਹਾਂ ਦ੍ਰਿਸ਼ ਕਹਾਣੀ ਦਾ ਕਿ ਸੁਰਜੀਤ ਚੁੰਨੀ ਲਾਹ ਕੇ, ਛਾਤੀ ਕੋਲੋਂ ਕਮੀਜ਼ ਫਾੜ ਕੇ ਉਸ ਫੌਜੀ ਨੂੰ ਆਖਦੀ ਹੈ ਜਿਹੜਾ ਉਹਨਾਂ ਦੇ ਘਰ ਦੇ ਉੱਤੇ ਹਮਲਾ ਕਰਨ ਆਇਆ, ਕਹਿੰਦੀ, "ਆਹ ਲੈ ਚਾਚਾ, ਆਹ ਲੈ ਚਾਚਾ, ਤੂੰ ਆਪਣੇ ਮਨ ਦੀਆਂ ਰੀਝਾਂ ਪੂਰੀਆਂ ਕਰ ਲੈ। ਮੇਰੇ ਇਹਨਾਂ ਕਲਮੂਹੇ ਭਰਾਵਾਂ ਨੂੰ ਵੀ ਅੱਜ ਪਤਾ ਲੱਗੇ ਕਿ ਦੂਜੇ ਦੀ ਧੀ ਦੀ ਇੱਜ਼ਤ ਕੀ ਹੁੰਦੀ ਆ। ਆਹ ਲੈ ਚਾਚਾ, ਤੂੰ ਵੀ ਆਪਣੀਆਂ ਰੀਝਾਂ ਪੂਰੀਆਂ ਕਰ ਲੈ।" ਹੁਣ ਜਦੋਂ ਇਹ ਬੇਬਾਕੀ ਵਾਲਾ, ਜਦੋਂ ਦਬੰਗ ਉਹ ਦ੍ਰਿਸ਼ ਚਿੱਤਰਦੀ ਹੈ, ਵਿਵਹਾਰ ਕਰਦੀ ਹੈ, ਡਾਇਲੌਗ ਬੋਲਦੀ ਹੈ ਕਹਾਣੀ ਦੇ ਵਿੱਚ, ਤਾਂ ਦੋਸਤੋ ਸਾਨੂੰ ਡਾਕਟਰ ਇਕਬਾਲ ਹੁਣਾਂ ਦੀ ਪਾਤਰ ਚਿੱਤਰਨ ਯੋਗਤਾ ਦਾ ਵੀ ਅਹਿਸਾਸ ਹੁੰਦਾ ਹੈ ਕਿ ਇੱਕ ਡਾਇਲੌਗ ਰਾਹੀਂ, ਇੱਕ ਐਕਸ਼ਨ ਦੇ ਰਾਹੀਂ ਇਹ ਪਾਤਰ ਉਸਾਰੀ ਕਿਵੇਂ ਕਰਦੇ ਨੇ, ਉਹਦੀ ਦਬੰਗਤਾ, ਉਹਦੀ ਬੇਬਾਕੀ ਹੈ ਜਿਹੜੀ ਪਾਠਕ ਦੇ ਅੱਗੇ ਕਹਾਣੀ ਦੇ ਰਾਹੀਂ ਕਿਵੇਂ ਪੇਸ਼ ਕਰਦੇ ਨੇ। ਦੂਜਾ ਦ੍ਰਿਸ਼ ਆਉਂਦਾ ਹੈ ਕਿ ਕੁੜੀਆਂ ਸਕੂਲ ਤੋਂ ਪੜ੍ਹ ਕੇ ਆਈਆਂ ਨੇ, ਦੋ ਕੁੜੀਆਂ ਸਾਈਕਲਾਂ ਦੇ ਉੱਤੇ ਜਾ ਰਹੀਆਂ ਨੇ। ਰਸਤੇ ਦੇ ਵਿੱਚ ਕਮਾਦ ਦਾ ਖੇਤ ਆਉਂਦਾ ਹੈ ਜਿੱਥੇ ਤਿੰਨ ਮੁੰਡੇ ਲੁਕੇ ਬੈਠੇ ਨੇ। ਇਹ ਉਹੀ ਮੁੰਡੇ ਨੇ ਜਿਹੜੇ ਦੋਸਤੋ ਸੁਰਜੀਤ ਦੇ ਭਰਾ ਨੇ। ਉਹ ਮੁੰਡੇ ਨਿਕਲਦੇ ਨੇ, ਕਹਿੰਦੇ, "ਅੱਜ ਇਹਨਾਂ ਨੂੰ ਛੱਡਣਾ ਨਹੀਂ, ਲੰਘ ਨਾ ਜਾਣ ਬਚ ਕੇ, ਫੜ ਲਓ।" ਕੁੜੀਆਂ ਜਿਹੜੀਆਂ ਸਾਈਕਲ ਦੇ ਉੱਤੇ ਜਾ ਰਹੀਆਂ ਨੇ, ਉਹਨਾਂ ਦੇ ਵਿੱਚੋਂ ਸਾਈਕਲ ਤੇ ਚੜ੍ਹੇ ਚੜ੍ਹਾਏ ਇੱਕ ਕੁੜੀ ਜਿਹੜੀ ਫੌਜੀ ਦੀ ਧੀ ਹੈ, ਉਹ ਲਲਕਾਰਾ ਮਾਰਦੀ ਹੈ, ਤਿੰਨਾਂ ਨੂੰ ਲਲਕਾਰਦੀ ਹੈ, ਕਹਿੰਦੀ, "ਵਿਚਾਲਿਓਂ ਚੀਰ ਦੂੰ, ਮੈਂ ਫੌਜੀ ਦੀ ਧੀ ਆਂ, ਖਬਰਦਾਰ ਜੇ ਕੋਈ ਅੱਗੇ ਵਧਿਆ ਤਾਂ।"
ਸੈਨੀਟੋਰੀਅਮ 'ਚ।
ਜਦੋਂ ਉਹ ਲਲਕਾਰਦੀ ਹੈ ਦੋਸਤੋ ਸਾਈਕਲ ਦੇ ਉੱਤੇ ਚੜ੍ਹੇ ਚੜ੍ਹਾਏ,
ਜਦੋਂ ਖਤਮ ਹੋ ਗਿਆ।
ਤਾਂ ਉਹ ਤਿੰਨੇ ਮੁੰਡੇ ਨੇ ਜਿਹੜੇ ਉਹ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਮੁਹਾਵਰੇ ਦੀ ਭਾਸ਼ਾ ਦੇ ਵਿੱਚ ਪੂੰਛ ਦਬਾ ਕੇ ਭੱਜ ਜਾਣਾ, ਭੱਜ ਜਾਂਦੇ ਨੇ, ਉਹ ਡਰ ਜਾਂਦੇ ਨੇ। ਹੁਣ ਉਹਨੇ ਸਾਈਕਲ ਨਹੀਂ ਰੋਕਿਆ। ਮੈਨੂੰ ਡਾਕਟਰ ਇਕਬਾਲ ਹੁਣਾਂ ਦੇ ਬਿਰਤਾਂਤ ਦੀ ਇਹ ਬਹੁਤ ਖੂਬਸੂਰਤੀ ਲੱਗੀ ਕਿ ਸਾਈਕਲ ਨਹੀਂ ਰੋਕਿਆ ਉਹਨੇ।
ਹਾਂ ਹਾਂ ਹਾਂ
ਸਾਈਕਲ ਚਲਾਉਂਦੇ ਚਲਾਉਂਦੇ ਚੜ੍ਹੇ ਚੜ੍ਹਾਏ ਉਹਨੇ ਉਹਨਾਂ ਨੂੰ ਲਲਕਾਰਿਆ ਤੇ ਆਹ ਗੱਲ ਆਖੀ। ਹੁਣ ਇੱਥੇ ਬਹੁਤ ਖੂਬਸੂਰਤ ਜਿਹੜਾ ਮੈਟਾਫਰ ਹੈ, ਕੋਡ ਹੈ, ਉਹ ਡਾਕਟਰ ਇਕਬਾਲ ਸਿਰਜਦੇ ਨੇ ਕਿ ਜ਼ਿੰਦਗੀ ਇੱਕ ਸਾਈਕਲ ਹੈ। Life is like cycling, a minute you stop, you fall. ਇੱਕ ਮਿੰਟ ਵੀ ਤੁਸੀਂ ਪੈਡਲ ਮਾਰਨਾ ਬੰਦ ਕੀਤਾ, ਡਿੱਗ ਜਾਓਗੇ। ਲਗਾਤਾਰ ਚੱਲਣਾ ਚਾਹੀਦਾ ਹੈ। ਕਿਰਨਜੀਤ ਦੀ ਸਿੱਖਿਆ, ਉਹਦੀ ਫੌਜੀ ਦਾ ਧੀ ਹੋਣਾ ਤੇ ਉਸ ਦਾ ਉਹਦੇ ਵਿੱਚ DNA ਹੋਣਾ, ਇਸ ਗੱਲ ਦੀ ਤਸਦੀਕ ਕਰਦਾ ਦੋਸਤੋ ਕਿ ਉਹਨੂੰ ਜ਼ਿੰਦਗੀ ਚੱਲਦੀ ਤੁਰਦੀ ਰਹਿਣੀ ਚਾਹੀਦੀ ਹੈ, ਇਸ ਗੱਲ ਦਾ ਅਹਿਸਾਸ ਹੈ। ਆਖਰੀ ਗੱਲ ਦ੍ਰਿਸ਼ ਪੈਦਾ ਹੁੰਦਾ ਹੈ ਕਹਾਣੀ 'ਚ ਕਿ ਫੌਜੀ ਨੇ ਕਾਹਲੀ ਨਾਲ ਬੰਦੂਕ ਚੁੱਕੀ, ਕਾਰਤੂਸਾਂ ਦੀ ਪੇਟੀ ਮੋਢੇ ਲਟਕਾਈ, ਉਹ ਕਾਹਲੀ ਨਾਲ ਮੁੰਡਿਆਂ ਦੇ ਘਰ ਚਲਾ ਗਿਆ। ਦਰਵਾਜ਼ੇ ਤੇ ਜ਼ੋਰ ਦੀ ਠੁੱਡਾ ਮਾਰਿਆ, ਦਰਵਾਜ਼ੇ ਚੁਪੱਟ ਖੁੱਲ੍ਹ ਗਏ। "ਸਾਰੇ ਟੱਬਰ ਨੂੰ ਗੋਲੀਆਂ ਨਾਲ ਭੁੰਨ ਦਿਆਂਗਾ, ਮੈਂ ਫੌਜੀ ਆਂ, ਮੈਂ ਫੌਜੀ ਆਂ," ਉਹ ਕਹਿੰਦਾ। ਉੱਥੇ ਦੋਸਤੋ, ਮੁੰਡਿਆਂ ਦੀ ਮਾਂ ਹੈ ਜਿਹੜੀ, ਇਹਨਾਂ ਕੰਜਰਾਂ ਨੇ ਤੇਰੀ ਧੀ ਨੂੰ ਮੰਦਾ ਨਹੀਂ ਬੋਲਿਆ, ਸਗੋਂ ਆਪਣੀ ਮਾਂ ਤੇ ਭੈਣ ਦੀ ਇੱਜ਼ਤ ਮਿੱਟੀ 'ਚ ਰੋਲੀ ਹੈ। ਰੋਂਦੀ ਰੋਂਦੀ ਉਹ ਆਪਣੇ ਢਿੱਡ ਤੇ ਮੁੱਕੀਆਂ ਮਾਰਨ ਲੱਗ ਪਈ। ਹੁਣ ਇੱਕ ਮਾਂ ਦੇ ਢਿੱਡ ਦੇ ਉੱਤੇ ਮੁੱਕੀਆਂ ਮਾਰਨ ਦਾ ਐਕਸ਼ਨ ਹੈ ਜਿਹੜਾ ਦੋਸਤੋ, ਕਾਰਜ ਹੈ, ਉਸ ਰਾਹੀਂ ਮਾਂ ਦੀ ਕਿੱਡੀ ਵੱਡੀ ਬੇਵਸੀ ਹੈ ਜਿਹੜੀ ਤਿੰਨ ਪੁੱਤਾਂ ਦੀ ਮਾਂ ਹੈ, ਇੱਕ ਧੀ ਦੀ ਮਾਂ ਹੈ। ਡਾਕਟਰ ਇਕਬਾਲ ਸਕਰੌਦੀ ਜਦੋਂ ਕਹਾਣੀ ਦੇ ਵਿੱਚ ਇਹ ਅਰਥਾਂ ਦੀ ਸਿਰਜਣਾ ਕਰਦਾ ਹੈ, ਤਾਂ ਸਾਨੂੰ ਅਹਿਸਾਸ ਹੁੰਦਾ ਹੈ ਕਿ ਅਸੀਂ ਗੁਨਾਹਗਾਰ ਕੌਣ ਹੈ, ਉਸ ਦੀ ਤਫਤੀਸ਼ ਦੇ ਵਿੱਚ, ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਪਏ ਹੋਏ ਪਾਠਕ ਹੈ, ਲੋਕ ਹੈ। ਸਾਡੇ ਅੰਦਰ ਦੋਸਤੋ, ਇੱਕ ਤਫਤੀਸ਼ ਕਰਨ ਵਾਲੀ ਨਜ਼ਰ, ਇੱਕ ਇਨਵੈਸਟੀਗੇਟਰ ਦੀ ਨਜ਼ਰ ਡਾਕਟਰ ਇਕਬਾਲ ਸਕਰੌਦੀ ਦੀਆਂ ਕਹਾਣੀਆਂ ਪੈਦਾ ਕਰਨੀਆਂ ਚਾਹੁੰਦੀਆਂ ਨੇ, ਪੈਦਾ ਕਰਦੀਆਂ ਨੇ। ਇਹ ਸਕੂਲ ਦੇ ਵਿੱਚ ਪੜ੍ਹਦੇ, ਇਹ ਸਕੂਲ ਦੇ ਵਿੱਚ ਪੜ੍ਹਾਉਂਦੇ ਵਿਦਿਆਰਥੀਆਂ ਤੇ ਅਧਿਆਪਕਾਂ ਲਈ ਖਾਸ ਤੌਰ ਦੇ ਉੱਤੇ ਅਰਥ ਰੱਖਦੀ ਹੈ ਕਿਤਾਬ ਪੜ੍ਹਨ ਦੇ ਨੁਕਤਾ ਨਿਗਾਹ ਤੋਂ। ਮੈਂ ਇਹਨਾਂ ਹੀ ਸ਼ਬਦਾਂ ਨਾਲ, ਗੱਲਾਂ ਮੇਰੇ ਕੋਲ ਬਹੁਤ ਨੇ ਦੋਸਤੋ, ਕਿਉਂਕਿ ਮੈਂ ਸਾਰੀ ਕਿਤਾਬ ਪੜ੍ਹ ਕੇ ਬਹੁਤ ਤਿਆਰੀ ਕਰਕੇ ਆਇਆ ਸੀ, ਲੇਕਿਨ ਸਮੇਂ ਦੀ ਸੀਮਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮੈਂ ਆਪਣੀ ਗੱਲ ਨੂੰ ਇੱਥੇ ਹੀ ਰੋਕਦਾ ਹੋਇਆ ਇੱਕ ਵਾਰ ਫੇਰ ਸੁਣਨ ਵਾਸਤੇ ਤੁਹਾਡਾ ਸ਼ੁਕਰੀਆ ਅਦਾ ਕਰਦਾ ਤੇ ਡਾਕਟਰ ਇਕਬਾਲ ਹੋਣਾਂ ਨੂੰ ਬਹੁਤ ਮੁਬਾਰਕ ਦਿੰਦਾ। ਬਹੁਤ ਬਹੁਤ ਸ਼ੁਕਰੀਆ।